ਕੀ ਕੰਮ ਕਰਦੇ?
ਸਬਜ਼ੀ ਦੁਕਾਨ ਹੈ ਜੀ।
ਕੀ ਹਾਲਾਤ ਸਬਜ਼ੀਆਂ ਦੇ?
ਸਬਜ਼ੀਆਂ ਦੇ ਹਾਲਾਤ ਬਹੁਤ ਮਾੜੇ ਆ ਜੀ। ਸਬਜ਼ੀ ਮਗਰ ਮੀਂਹ ਨਹੀਂ ਪੈਣ ਦਿਆ, ਬਹੁਤ ਜ਼ਿਆਦਾ ਤੇਜ਼ ਹੋਈ ਪਈ ਆ। ਅਗਲੇ ਬੰਨੇ ਗਾਹਕ ਨਹੀਂ ਗਾ ਸਬਜ਼ੀ ਦਾ। 60-70 ਰੁਪਏ ਤੋਂ ਹਰ ਇੱਕ ਚੀਜ਼ ਤਾਂ ਆ ਮੰਡੀ ਦੇ ਵਿੱਚ। ਆਲੂ ਲੈ ਲਓ, 1200 ਰੁਪਏ ਦਾ ਤੋੜਾ ਆ। ਗੰਢਾ 38-37 ਰੁਪਏ ਭਾਅ ਆ। ਅਗਲੇ ਬੰਨੇ 100 ਦਾ 2.5 ਕਿਲੋ ਵਿਕਦਾ ਤੇ ਪੈਸਾ ਕੋਈ ਬਚਦਾ ਨਹੀਂ ਪਿਆ। ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ। ਮੀਂਹ ਪੈ ਜੇ ਸੌਦੇ ਸਸਤੇ ਹੋਏ।
ਪਿੱਛੇ ਤਾਂ ਮੀਂਹ ਬਹੁਤ ਪੈ ਰਿਹਾ।
ਪਿੱਛੇ ਮੀਂਹ ਪੈ ਰਿਹਾ, ਹਿਮਾਚਲ ਵੱਲ ਨਹੀਂ ਪੈ ਰਿਹਾ ਜੀ। ਹਿਮਾਚਲ ਤੋਂ ਸੌਦਾ ਇਸ ਵੇਲੇ ਸਾਰਾ ਹੀ ਹਿਮਾਚਲ ਦਾ ਆਉਂਦਿਆ। ਮਟਰ ਆ 80-90 ਰੁਪਏ ਮੰਡੀ ਦਾ ਭਾਅ ਆ, 100 ਰੁਪਈਆ ਵੇਚਣ ਦੇ ਗਾਹ ਗਾਹ ਨੂੰ ਜਾਂਦਾ। ਟਮਾਟਰ ਦਾ ਕਰੇਟ ਇਸ ਵੇਲੇ 1800 ਰੁਪਏ ਦਾ ਹੋ ਗਿਆ ਜੀ, ਜਿਹੜਾ ਅੱਜ ਤੋਂ ਮਹੀਨਾ ਪਹਿਲੋਂ 20 ਰੁਪਏ ਕਿਲੋ ਵਿਕਦਾ ਸੀ, ਹੁਣ 120 ਰੁਪਏ ਕਿਲੋ ਬਾਊ ਜੀ ਟਮਾਟਰ ਵਿਕਣ ਦਿਆ।
ਤੁਹਾਡਾ ਕੰਮ ਕਿੱਦਾਂ?
ਸਾਡਾ ਕੰਮ ਬਹੁਤ ਮਾੜਾ ਹੋਇਆ ਜੀ। ਮਹੀਨਾ ਹੋ ਗਿਆ, ਪੈਸਾ ਨਹੀਂ ਕੋਈ 200 300 ਤੋਂ ਵੱਧ ਬਚਦਾ ਕੋਈ ਨਹੀਂ ਹੈ। ਸਾਰੇ ਅੱਡੇ ਬੰਦ ਕਰਕੇ ਬੈਠੇ ਆ, ਰੇਹੜੀਆਂ ਲਾਉਂਦੇ ਆ ਹੁਣ।
ਮੁਸ਼ਕਲ ਤੁਹਾਨੂੰ ਵੀ ਹੈ।
ਬਹੁਤ ਜ਼ਿਆਦਾ ਬਾਊ ਜੀ ਮੁਸ਼ਕਲ ਆ, ਸੌਦੇ ਦੇ ਬਹੁਤ ਮਾੜੇ ਹਾਲਾਤ ਹੋਏ ਪਏ ਆ ਜੀ।
ਲੋਕੀ ਅੰਬ ਨਾਲ ਰੋਟੀ ਖਾਣ ਲੱਗ ਪਏ।
ਬਹੁਤ ਜ਼ਿਆਦਾ ਜੀ, ਅਚਾਰ ਨਾਲ ਖਾਂਦੇ। 100 ਰੁਪਏ ਕਿਲੋ ਸਬਜ਼ੀ ਆ, ਗਾਹਕ ਰੇਟ ਪੁੱਛ ਕੇ ਗਾਂਹ ਜਾਂਦਾ ਜੀ। ਬਹੁਤ ਜ਼ਿਆਦਾ ਪੋਜੀਸ਼ਨ ਮਾੜੀ ਹੋਈ ਪਈ ਆ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ।
ਕੀ ਕੰਮ ਕਰਦੇ?
ਸਬਜ਼ੀ ਦਾ ਜੀ।
ਇਹ ਕਿਸ ਤਰ੍ਹਾਂ ਸਬਜ਼ੀ ਦਾ ਭਾਅ ਚੱਲਦਾ ਪਿਆ ਵਾ, ਜਿਵੇਂ ਕਿ ਮਟਰ, ਗੋਭੀ, ਬਤਾਊ, ਸ਼ਿਮਲਾ ਮਿਰਚ, ਅਰਬੀ?
ਮਟਰ ਹੈਗੇ 120 ਰੁਪਏ ਕਿਲੋ, ਟਮਾਟਰ ਹੈਗੇ 100 ਰੁਪਏ ਕਿਲੋ, ਸ਼ਿਮਲਾ ਮਿਰਚ 80 ਰੁਪਏ ਕਿਲੋ, ਗੋਭੀ 60 ਰੁਪਏ ਕਿਲੋ, ਫਲੀ 80 ਰੁਪਏ ਕਿਲੋ।
ਤੇ ਕਿਸ ਤਰ੍ਹਾਂ ਕੰਮ ਕਾਰ ਚੱਲ ਰਿਹਾ?
ਕੰਮਕਾਰ ਬਹੁਤ ਮੰਦਾ ਚੱਲ ਰਿਹਾ ਜੀ। ਉਹ ਸਬਜ਼ੀ ਮਹਿੰਗੀ ਬਹੁਤ ਜ਼ਿਆਦਾ ਵਾ, ਬਜਟ ਤੋਂ ਬਾਹਰ ਹੋਈ ਪਈ ਆ ਤੇ ਗਾਹਕ ਰੇਟ ਸੁਣ ਕੇ ਭੱਜ ਜਾਂਦਾ।
ਤੇ ਤੁਹਾਡਾ ਗੁਜ਼ਾਰਾ?
ਸਾਡਾ ਯਾਰ ਰੱਬ ਦੇ ਆਸਰੇ, ਅਸੀਂ ਤੇ ਆਪ ਸਬਜ਼ੀ ਕਿੰਨੀ ਕਿੰਨੀ ਖਰਾਬ ਹੁੰਦੀ ਪਈ ਆ ਮਹਿੰਗੀ ਹੋਣ ਕਰਕੇ, ਸਸਤੀ ਹੋਵੇ ਜ਼ਿਆਦਾ ਵਿਕੇ।
ਜੇ ਸਸਤੀ ਹੁੰਦੀ, ਗਾਹਕ ਜ਼ਿਆਦਾ ਪੈਂਦਾ।
ਹਾਂ, ਗਾਹਕ ਅੱਗੇ 20 ਰੁਪਏ ਕਿਲੋ ਮਟਰ ਵੇਚਦੇ ਪਏ, 40 ਰੁਪਏ ਕਿਲੋ ਵੇਚਦੇ ਪਏ, ਗਾਹਕ ਕਿਲੋ ਕਿਲੋ ਖੜਦਾ ਸੀ, ਹੁਣ ਗਾਹਕ ਪਾਈਆ ਪਾਈਆ ਖੜਦਾ।
ਤੇ ਜੇ ਤੜਕਾ ਲਾਉਣਾ ਸਬਜ਼ੀ ਨੂੰ?
ਤੜਕਾ 70 ਰੁਪਏ ਪਾ ਲਸਣ ਹੋ ਗਿਆ, ਜਿਹੜਾ 50-100 ਰੁਪਏ ਕਿਲੋ ਲਸਣ ਹੁੰਦਾ ਸੀ।
ਮਤਲਬ ਕਿ ਚੀਜ਼ਾਂ ਵੱਧ ਗਈਆਂ, ਤੁਹਾਡਾ ਵੀ ਫਰਕ ਪੈ ਗਿਆ।
ਸਾਡਾ ਆਪੇ ਫਰਕ ਪੈ ਗਿਆ ਜੀ।
ਕੀ ਹੋਣਾ ਚਾਹੀਦਾ?
ਇਹ ਕਹਿੰਦੇ ਸਬਜ਼ੀ ਸਸਤੀ ਹੋਵੇ, ਸਾਰੇ ਸੌਦਾ ਸਸਤਾ ਹੋਵੇ, ਜ਼ਿਆਦਾ ਵਿਕੇ। ਗੰਢਾ ਕੇ 5 ਕਿਲੋ ਵਿਕਦਾ ਪਿਆ, ਗੰਢਾ 2.5 ਕਿਲੋ ਹੋ ਗਿਆ 100 ਦਾ। ਆਲੂ ਮਹਿੰਗੇ ਹੋ ਗਏ।
ਤੇ ਰੋਟੀ ਲੱਗਦਾ ਨਹੀਂ ਵੀ ਅੰਬ ਬਾਰੇ ਸੁਣਿਆ ਜਾ ਰਿਹਾ?
ਅੰਬ ਦੇ ਕਹਿੰਦੇ 20 ਰੁਪਏ ਕਿਲੋ ਹੋ ਗਿਆ 100 ਦਾ, 5 ਕਿਲੋ ਰਾਤੀ 7 ਕਿਲੋ ਵਿਕ ਜਾਂਦਾ ਜੀ। ਉਹਦੇ ਆਪਦੀ ਅੰਬ ਨਾਲ ਰੋਟੀ ਖਾਣੀ ਪੈਣੀ ਹੈ।
ਹਾਂਜੀ, ਤੁਸੀਂ ਸਬਜ਼ੀ ਲੈਣ ਆਏ ਜੋ, ਸਬਜ਼ੀ ਦਾ?
ਹਾਂਜੀ ਬਾਊ ਜੀ। ਸਬਜ਼ੀ ਬਾਈ ਤੇ ਲਸਣ ਪੁੱਛਿਆ ਵਾ, 80 ਰੁਪਏ ਪਾ ਵਾ, ਅਦਰਕ 60 ਰੁਪਏ ਪਾ ਵਾ ਤੇ ਗੰਢੇ ਪੁੱਛੇ ਆ 100 ਦੇ 2.5 ਕਿਲੋ। ਇਹਦਾ ਬਿਹਤਰ ਇਹ ਅੰਬ 100 ਦੇ 7 ਕਿਲੋ ਮਿਲਦੇ, ਉਹਨਾਂ ਨਾਲ ਮਾਣ ਨਾਲ ਨਿਆਣੇ ਰੋਟੀ ਖਵਾਉਣਾ, ਨਾਲ ਆਪ ਖਾਣਾ ਵਾ।
ਇਹ ਅੰਬ ਨਾਲ ਰੋਟੀ ਪਹਿਲੀ ਵਾਰੀ ਚੱਲੂਗੀ?
ਭਾਈ ਹੁਣ ਕੀ ਪਤਾ ਹਫਤਾ ਚੱਲੇ ਕਿ 10 ਦਿਨ ਚੱਲੇ, ਜਿੰਨਾ ਦਾ ਸੌਦਾ ਮਹਿੰਗਾ ਆ। ਮੈਂ ਤਾਂ ਦਿਹਾੜੀ 300 ਰੁਪਇਆ ਲੈਣਾ ਪਿਆ ਵਾਂ, ਉਹਦੇ ਜੇ ਬੱਚਿਆਂ ਦਾ ਗੁਜ਼ਾਰਾ ਕੀ ਕਰੂੰਗਾ? 50-60 ਰੁਪਏ ਕਿਲੋ ਦੁੱਧ ਵਾ, ਕਿਲੋ ਦੁੱਧ ਨਾਲ ਬੱਚਿਆਂ ਨੂੰ ਚਾਹ ਪਾਣੀ, ਬਹੁਤ ਗੁਜ਼ਾਰਾ ਔਖਾ ਨਿਕਲਦਾ ਪਿਆ।
ਮਤਲਬ ਕਿ ਸਬਜ਼ੀ ਕੋਈ ਨਹੀਂ ਖਾ ਸਕਦੇ?
ਨਹੀਂ, ਸਬਜ਼ੀ ਨਹੀਂ, ਸਬਜ਼ੀ ਦਾ ਪੁੱਛਿਆ ਵਾ, ਗੋਭੀ 80 ਰੁਪਏ ਆ, 60 ਰੁਪਏ ਆ। ਸਾਨੂੰ ਤੇ ਜੇ 20 ਰੁਪਏ ਕਿਲੋ ਚੀਜ਼ ਮਿਲੇ, ਚਲੋ ਅਸੀਂ ਕਿਲੋ ਭਰ ਕੇ ਨਿਆਣਿਆਂ ਦਾ ਟੱਬਰ ਪਾਲ ਲਈਏ, ਨਾਲ ਆਪਣਾ ਪੇਟ ਪਾਲ ਲਈਏ।
ਆ ਮਟਰ ਪੁੱਛਿਆ, ਇਹ ਆਪਣਾ 60 ਦੇ ਅੱਧਾ ਕਿਲੋ ਆ, ਇੱਥੇ 20 ਰੁਪਏ ਕਿਲੋ ਮਿਲਦੇ ਸਾਨੂੰ। 20 ਰੁਪਈਆਂ ਦਾ ਕਿਲੋ ਲੈ ਕੇ ਤੇ ਆਲੂ 10 ਦੇ ਪਾ ਕੇ ਤੇ ਗੁਜ਼ਾਰਾ ਕਰ ਲਈਦਾ ਹੈ।
ਬਹੁਤ ਮੁਸ਼ਕਲ ਹੈ।
ਬਹੁਤ ਮੁਸ਼ਕਲ ਭਾਈ।
ਹੁਣ ਰੋਟੀ ਅੰਬਾਂ ਨਾਲ ਖਾਓਗੇ?
ਰੋਟੀ ਅੰਬ ਨਾਲ ਹੀ ਚੱਲਣੀ ਆ, ਸੌਦਾ ਲੈਣਾ ਨਹੀਂ ਹੁਣ ਅੰਬ 7 ਕਿਲੋ ਮਿਲਦੇ ਪਏ, ਉਹ ਫੇਰ ਵੀ ਉਹ 30 ਦੇ ਲੈ ਜਾਊਂਗਾ ਤਦ ਗੁਜ਼ਾਰਾ ਹੋ ਜਾਣਾ ਰਾਤ ਦਿਨ ਦਾ।
ਤੇ ਕੀ ਵੇਖਣ ਨੂੰ ਮਿਲਦਾ?
ਸਬਜ਼ੀ ਬਾਊ ਜੀ ਬਹੁਤ ਬੁਰੀ ਹਾਲਤ ਵਾ। ਜੇ ਤੇ ਜ਼ਿਮੀਂਦਾਰ ਨੇ ਕੋਈ ਸਬਜ਼ੀ ਵੇਚਣ ਜਾਣਾ ਮੰਡੀ ਆ ਤੇ ਉਹਦਾ ਭਾਅ ਕੋਈ ਨਹੀਂ, ਮੁਫਤ ਮੁੱਲ ਲੈਂਦੇ ਆ, ਤੇ ਜੇ ਅਸੀਂ ਖਰੀਦਣ ਆਉਣਾ ਤੇ ਉਹ ਸਬਜ਼ੀ ਹਿਸਾਬ ਲਾ ਲਓ ਵੀ 100 150 ਰੁਪਏ ਕਿਲੋ ਦਾ ਘੱਟ ਕੋਈ ਨਹੀਂ।
ਇਸ ਤਰ੍ਹਾਂ ਘਰ ਦਾ ਗੁਜ਼ਾਰਾ?
ਘਰ ਦਾ ਬਹੁਤ ਔਖਾ ਜੀ, ਬਹੁਤ ਔਖਾ ਜੀ। ਸਰਕਾਰਾਂ ਨੇ ਬੜੇ ਹਾਲਾਤ ਮਾੜੇ ਕੀਤੇ ਪਏ ਨੇ, ਹਰ ਇੱਕ ਚੀਜ਼ ਜਿਹੜੀ ਮਹਿੰਗੀ ਹੈ।
ਕੀ ਹੋਣਾ ਚਾਹੀਦਾ?
ਉਹਨਾਂ ਤੇ ਹੁਣ ਇਹਨਾਂ ਨੂੰ ਆਪ ਹੀ ਮਤਲਬ ਗਵਰਨਮੈਂਟ ਨੂੰ ਕਰਨਾ ਚਾਹੀਦਾ ਵੀ ਗਰੀਬ ਦਾ ਵੀ ਸੋਚੇ, ਦੁਕਾਨਦਾਰ ਦਾ ਵੀ, ਹਰ ਇੱਕ ਦਾ ਸੋਚਣਾ ਚਾਹੀਦਾ।
ਮੁਸ਼ਕਿਲ ਬਹੁਤ ਆ।
ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ, ਬਹੁਤ ਪਰਿਵਾਰ ਪਾਲਣਾ ਔਖਾ ਹੋਇਆ ਪਿਆ ਜੀ। ਆਹ ਟਮਾਟਰ 120 ਰੁਪਏ ਕਿਲੋ ਆ, ਆਹ ਪਿਆਜ਼ ਜਿਹੜੇ ਆ 50 ਰੁਪਏ ਕਿਲੋ ਆ।
ਜੇ ਤੜਕਾ ਨਹੀਂ ਲੱਗ ਸਕਦਾ।
ਉਹ ਤੜਕਾ ਨਹੀਂ ਲੱਗ ਸਕਦਾ। ਕੀ ਬੰਦਾ ਆਪਣਾ ਜੇ ਦੋ ਚਾਰ ਜੀ ਆਪਣੇ ਪਾਲਣੇ ਤੇ ਕੀ ਬੰਦਾ ਆਪਣਾ ਪਾਲ ਲੂਗਾ? ਬਹੁਤ ਔਖਾ ਪਿਆ ਹੋਇਆ ਪਿਆ।